ਕਿ ਕਿਸ ਤਰ੍ਹਾਂ ਦਾ ਕੋਸ਼ਿਸ਼ ਕਰੀ ਗੱਲ ਹੋਈ ਸੀ ਤੇ ਮੈਂ ਚਾਰ ਤਰੀਕ ਨੂੰ ਲੜੋਈ ਲੜ ਕੇ ਕਿੰਨੇ ਤੇ ਤਹੀ ਮੈਂ ਨਹੀਂ ਲਾਉਂਗਾ ਮੈਂ ਕੋ ਵੀਰ ਦੇ ਵਿਆਹ ਤੇ ਨਹੀਂ ਉਹ ਨਾਲ ਵਿਆਹ ਤੁਸੀਂ ਕਰ ਲਓ ਮੈਂ ਆਪਣੀ ਪੈਂਟ ਦਾ ਵਿਆਹ ਕਰੂਗਾ ਅਗਲੇ ਸਾਲ ਜੀ ਤੱਕ 81 ਜਨਵਰੀ 15 ਦੇ ਤਲਕਾ ਜੀਪੀਪੀ ਦਾ ਇਸ ਤਰ੍ਹਾਂ ਹਿਸਾਬਾਬ ਕਰ ਰਹੇ ਸਨ ਕੋਈ ਸਤੋਰੀ ਜੀ ਦੇ ਇਸ ਬੇਟੇ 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 ਦਾ ਸਾਵੀ ਰੋਟਾ ਘੋਇਆ ਵੀ ਸੀ ਪਰ ਉਹ ਦਸ ਸੰਸਾਰ ਦੀ ਕੋਈ ਤਾਂ ਇਸ ਤਰ੍ਹਾਂ ਉਹ ਬਾਹਰ ਨਾਲ ਬੇਟਾ ਪਹੁੰਚਿਆ ਛੋਟਾ ਬੇਟਾ ਗਿਆ ਮਰਾਥੀ ਕੈਨੇਡਾ ਕੈਨੇਡਾ ਤੋਂ ਅਮਰੀਕਾ ਗਿਆ ਉਹ ਤਾਂ ਕਿ ਪਹਿਲਾਂ ਪੁੱਛਿਆ ਉੱਥੇ ਉੱਥੇ ਆਡੀ ਫੈਮਿਲੀ ਪੇਪਰ ਵੀ ਹੈਗੇ ਤੇ ਔੜੀ ਵੀ ਹੈਗੇ ਉਹ ਸਲਾਹ ਕਰਕੇ ਮੈਂ ਉਹਦੇ ਪੇਪਰ ਵਰਕ ਉਹਦੇ ਨਾਲ ਗਵਾਜ ਕੇ ਇਹ ਗੱਡੀ ਦਾ ਜਦੋਂ ਐਕਸੀਡੈਂਟ ਹੋਇਆ ਨਾ ਉਹਦੇ ਕਰਕੇ ਉਹ ਤੁਹਾਨੂੰ ਉਹ ਤੁਹਾਨੂੰ ਸਲਾਹ ਕਰਕੇ ਦੱਸ ਸਕਦੇ ਜਿੱਦਾਂ ਹੋ ਸਕਦਾ ਤੁਹਾਡਾ ਕੀ ਨਾਮ ਸੁਖਦੇਵ ਤੁਹਾਡਾ ਕੀ ਲੱਗਦਾ ਜਰੋਪਤੀ ਤੇ ਜਦ ਤੱਕ ਤੁਹਾਨੂੰ ਕਿਸ ਦਾ ਪਤਾ ਪਤਾ ਕੀ ਗੈਸ ਇਹ ਤੋਂ ਤੇੰਦਨ ਹੋਇਆ ਫੋਨ ਆਇਆ ਸੀ ਮੈਂ ਵੀ ਕਾਲ ਕੀਤਾ ਨੰਬਰ ਤੋਂ ਕਿਹਦੀ ਆਣੀ ਮੈਂ ਕਿਹਾ ਤੂੰ ਆ ਜਾ ਤੇ ਤੇਰਾ ਵਿਆਹ ਕਰੀਏ ਮਨੋਂ ਪਹਿਲਾਂ ਪਾਪਾ ਮੈਂ ਆ ਜਾਂਗਾ ਬਰੇਟਾਡਿੰਗ ਆਖੋ ਮੈਨੂੰ ਚੁੱਟੀ ਦਿਵਾਵੇ ਤੇ ਮੈਂ ਆ ਜਾਂਗਾ ਮੈਨੂੰ ਗਲਾਸਾ ਦਿੱਤਾ ਮੈਂ ਕਿਹਨੂੰ ਰੂਟ ਆਂਗਾ ਫਿਰ ਤੋਂ ਬਾਅਦ ਬੋਧਾ ਜਰ ਮੈਂ ਗੱਲ ਨਹੀਂ ਕਰਦਾ ਤਾਂ ਬਿਮਾਰ ਰਹਿਣਾ ਪਰ ਨਾ ਬਤਾ ਕਰਕੇ ਮਾਤਾ ਨੂੰ ਬੜਾ ਹੱਸਦਾ ਬੜਾ ਪਾਪਾ ਨੂੰ ਤਗੜਾ ਦੇਈ ਕਿੱਲਾਂ ਕਿੱਈਆਂ ਮੈਂ ਮੈਂ ਕਿਹਾ ਮੈਂ ਬਜ਼ੁਰਗ ਹੋ ਗਿਆ ਮੈਂ ਘਰੇ ਜਾਣਾ ਤੇ ਤੁਸੀਂ ਹੋਣਾ ਵਿਆਹ ਵੀ ਤੁਹਾਡੇ ਹੋ ਗਿਆ ਉਹ ਕਿਹਾ ਨਹੀਂ ਨਹੀਂ ਜਾਂਦਾ ਮੈਂ ਆ ਜਾਣਾ ਮੇਲਾ ਘਟੇ ਤੋਂ ਉਸ ਤੋਂ ਬਾਅਦ

ਉਹਨੂੰ ਪਤਾ ਹੀ ਛੋਟਾ ਮੇਰਾ ਸੀ ਕੈਨੇਡਾ ਉਹ ਹੁਣ ਗਿਆ ਹੋਇਆ ਤੇ ਪਹੁੰਚ ਗਿਆ ਚਲੋ ਡੋਲੋ ਉੱਥੋਂ ਡਿਸੀਜਨ ਲੈਣਗੇ ਰਿਸ਼ਤੇਦਾਰ ਵੀ ਉੱਥੇ ਆ ਗਏ ਜਿਨ੍ਹਾਂ ਨੇ ਉਹਨੂੰ ਕੰਮ ਤੇ ਹੋਇਆ ਦੇਖੋ ਉਹ ਉਹ ਠੀਕ ਕਰ ਰਹੇ ਹਨ ਕਿਸ ਨੇ ਆਉਂਦਾ ਇਹ ਵੀ ਫਾਇਰ ਜਦੋਂ ਤੱਕ ਦੀ ਕੋਸ਼ਿਸ਼ ਨੇ ਦੱਸਣ ਜੋ ਕਿ ਅਜੇ ਕਿਉਂਕਿ ਸਾਨੂੰ ਪਤਾ ਹੀ ਨਹੀਂਗਾ ਉਹ ਹੁਣ ਉਹਨੇ ਦੱਸਣਾ ਤੇ ਅਸੀਂ ਰੱਬ ਤੋਂ ਅਗਲਾ ਪ੍ਰੋਗਰਾਮ ਦੂਰਨਾ ਅਸੀਂ ਫਿਕਰਟ ਪੜੇ ਪਿੰਡ ਦੇ ਇੱਕ ਦੁਰਬੇਚੀ ਮੌਤ ਹੋਇਆ ਕਰ ਕਰੇ ਕਿਸ ਤਰ੍ਹਾਂ ਦਾ ਬੱਚਾ ਸੀ ਬੜਾ ਹੀ ਹੌਨਾਰ ਖੁਸ਼ਦਿਲ ਮિજાਜ ਦਾ ਉਹ ਲੜਕਾ ਸੀ ਗੁਰਪ੍ਰੀਤ ਸਿੰਘ ਔਰ ਇੱਕ ਵਧੀਆ ਸਕੂਲ ਦਾ ਪੜਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਟ ਤੇ ਅਮਰੀਕਾ ਗਿਆ ਸੀ 2015 ਦੇ ਵਿੱਚ ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲੰਦਾ ਪਿਆ ਸੀ ਵਿੱਚ ਕਿਤੇ ਇੱਕ ਛੱਟ ਚੋਟ ਉਹਦੇ ਲੱਗ ਗਈ ਸੀ ਪਰ ਉਹ ਛੱਟ ਚੋਟ ਤੋਂ ਵੀ ਉੱਭਰ ਆਇਆ ਸੀ ਬਾਅਦ ਚ ਆ ਹੁਣ 7 ਤਰੀਕ ਨੂੰ ਤੋਂ ਪਹਿਲਾਂ 5 ਤਰੀਕ ਨੂੰ ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ ਤੇ 7 ਤਰੀਕ ਨੂੰ ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੈਥ ਹੋ ਗਈ ਹੈ ਅਟੈਕ ਦੇ ਨਾਲ ਤੇ ਬੜੀ ਦੁਖਦਾਈ ਘਟਨਾ ਹੋਈ ਹੈ ਪਰਿਵਾਰ